ਚਾਸੀ ਤੇ ਸਟਿੱਕਰ ਵੀ ਹਾਲੇ ਤੱਕ ਨਾਲ ਦੇ ਪਏ ਨੇ ਮਿੱਤਰੋ, ਜਿਹੜੇ ਕੰਪਨੀ ਚੋਂ ਮਾਰ ਕੇ ਲਾ ਕੇ ਆਉਂਦੇ ਨੇ ਬਾਈ, ਕੱਲੀ ਕੱਲੀ ਨਿਸ਼ਾਨੀ ਉਸੇ ਤਰ੍ਹਾਂ ਖੜੀ ਹੈ। ਹੁਣ ਬਾਹਲੇ ਸੱਜਣ ਸੋਚਣਗੇ ਬੁਲਟ ਖੜਾ ਕਿੱਥੇ ਹੈ? ਪਿੰਡ ਰੂੜੇਕੇ ਕਲਾਂ ਦੇ ਵਿੱਚ ਖੜਾ, ਜ਼ਿਲ੍ਹੇ ਬਰਨਾਲੇ ਦਾ ਪਿੰਡ ਹੈ, ਮਾਨਸਾ ਰੋਡ ਦੇ ਉੱਪਰ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਨੌਂ ਮਾਡਲ ਹੈ, ਕੰਡੀਸ਼ਨ ਦਾ ਇਹ ਸਾਰੇ ਓਰੀਜਨਲ ਹੈ। ਨੰਬਰ ਇਹਦਾ ਪੰਜਾਬ ਦਾ ਤੇ ਸੈਕੰਡ ਪਾਰਟੀ ਦੇ ਨਾਮ ਹੈ। ਇੰਨਾ ਸੋਹਣਾ ਕਿਉਂ ਪਿਆ? ਧਰਮੇ ਮੀਟਰ ਦਿਖਾ। ਸਿਰਫ ਚੱਲੇ ਹੀ ਹਾਲੇ ਤੱਕ ਦੋ ਦਸ ਹਜ਼ਾਰ ਦੋ ਸੌ ਸਤਾਹਠ ਕਿਲੋਮੀਟਰ ਹੋਇਆ। ਹੁਣ ਬਾਹਲੇ ਸੱਜਣ ਸੋਚਣਗੇ ਬਈ ਵੀ ਨੌਂ ਮਾਡਲ, ਇਹਦੀ ਪਾਸਿੰਗ ਲੰਘ ਹੀ ਹੋਣੀ ਆ। ਦੋ ਹਜ਼ਾਰ ਤੀਹ ਤੱਕ ਇਹ ਬੁਲਟ ਦੀ ਤੁਹਾਨੂੰ ਪਾਸਿੰਗ ਵੀ ਮਿਲੂ, ਇਹਦਾ ਬੀਮਾ ਵੀ ਬਾਈ ਉਰੀ ਕਰਵਾ ਕੇ ਦੇ ਦੇਣਗੇ। ਵੱਡੀ ਗੱਲ ਧਰਮੇ, ਟਾਇਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਵਾਏ ਸੀ ਬਾਈ ਹੋਰਾਂ ਨੇ, ਨਾਲ ਅਲਾਏ ਪਵਾਤੇ ਸੀ। ਨਾਲ ਦੇ ਟਾਇਰ ਦੇਖ ਲਓ, ਦੋ ਹਜ਼ਾਰ ਸਤਾਰਾਂ ਤੋਂ ਕਿੰਨੇ ਕੁ ਘਸੇ ਨੇ ਹੁਣ ਤੱਕ? ਪੰਜ ਕ ਪੈਸੇ ਟਾਇਰ ਘਸੇ ਆ। ਬਹੁਤ ਘੱਟ ਬਾਈ ਉਰੀ ਚਲਾਉਂਦੇ ਆ, ਬੁਲਟ ਘਰੇ ਖੜੇ ਹੀ ਰਹਿੰਦਾ। ਤੇ ਮਿੱਤਰੋ, ਜੇ ਕੋਈ ਸੱਜਣ ਰੱਖੜੀਆਂ ਤੋਂ ਪਹਿਲਾਂ ਪਹਿਲਾਂ ਖਰੀਦ ਕੇ ਲੈ ਜਾਂਦਾ ਨਾ ਇਹ ਪੁੱਠੇ ਗੇਅਰਾਂ ਵਾਲੇ ਬੁਲਟ ਨੂੰ, ਇਹਦੀ ਬਾਈ ਉਰੀ ਕਹਿੰਦੇ ਵੀ ਆਪਾਂ ਟੈਂਕੀ ਵੀ ਭਰਾ ਕੇ ਦੇ ਦਾਂਗੇ। ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਹੈ ਮਿੱਤਰੋ, ਫਟਾਫਟ ਡਾਇਲ ਕਰ ਲਓ। ਹੁਣ ਬਾਹਲੇ ਸੱਜਣ ਸੋਚਣਗੇ ਵੀ ਇਹਦੀ ਡਿਮਾਂਡ ਕੀ ਆ? ਤਿੰਨ ਲੱਖ ਤੇ ਪੱਚੀ ਹਜ਼ਾਰ ਤਾਂ ਬਾਈ ਹੋਰਾਂ ਨੇ ਮੰਗੇ ਹੀ ਆ, ਖੁੱਲੇ ਦਿਲ ਨਾਲ ਮਾਣ ਤਾਣ ਵੀ ਹੋ ਜਾਊਗਾ। ਕਰੋ ਸੰਪਰਕ। ਪਿੰਡ ਰੂੜੇਕੇ ਕਲਾਂ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜਾ। ਕੰਡੀਸ਼ਨ ਦਾ ਸਾਰੇ ਓਰੀਜਨਲ ਹੈ, ਜਿੰਨੀ ਕੁ ਕੰਡੀਸ਼ਨ ਏਜੰਸੀ ਚ ਆਉਂਦੀ ਹੁੰਦੀ ਹੈ ਨਾ, ਓਨੀ ਦੇ ਓਨੀ ਪਈ ਆ ਹਾਲੇ ਤੱਕ। ਚਾਹੇ ਦਾੜੀ 'ਚ ਧੌਲੇ ਕੱਢੀ ਚੱਲੋ ਮਿੱਤਰੋ, ਇੰਨਾ ਨਵਾਂ ਬੁਲਟ ਹੈ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਹੈ, ਬਸ ਨੰਬਰ ਡਾਇਲ ਕਰੋ, ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਨੌਂ ਮਾਡਲ, ਤੀਹ ਤੱਕ ਪਾਸਿੰਗ ਹੈ, ਸੈਕੰਡ ਓਨਰ ਦਾ ਬੁਲਟ ਹੈ, ਦਸ ਹਜ਼ਾਰ ਦੋ ਸੌ ਸਤਾਹਠ ਕਿਲੋਮੀਟਰ ਚੱਲਿਆ ਹੋਇਆ। ਕਰੋ ਸੰਪਰਕ।